ਨਾਲ ਸਾਡੀ ਜਨਤਾ ਨੂੰ ਵੀ ਅਪੀਲ ਹੈ ਕਿ ਜਿਹੜੀ ਇਹ ਕਰੋਨਾ ਦੀ ਬਿਮਾਰੀ ਹੈ, ਇਹ ਤੋਂ ਜ਼ਿਆਦਾ ਪੈਨਿਕ ਹੋਣ ਦੀ ਜਾਂ ਇਹ ਤੋਂ ਡਰਨ ਦੀ, ਘਬਰਾਉਣ ਦੀ ਲੋੜ ਨਹੀਂ ਹੈ। ਜੇ ਅਸੀਂ ਜਿੱਥੋਂ ਤੱਕ ਨਵਾਂ ਵੇਰੀਐਂਟ ਹੈ, ਉਹ ਆਪਾਂ ਜੇ ਕਹੀਏ ਵੀ ਆਮ ਪਬਲਿਕ ਇਹ ਤੋਂ ਆਇਡੈਂਟੀਫਾਈ ਕਰ ਲੂ ਵੀ ਇਹ ਵੇਰੀਐਂਟ ਉਹੀ ਹੈ, ਇਸ ਤਰ੍ਹਾਂ ਨਹੀਂ ਹੋ ਸਕਦਾ। ਇਸ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ ਹੁੰਦੀਆਂ ਨੇ, ਜਿਹੜੀਆਂ ਸਾਹ ਨਾਲੀ ਰਾਹੀਂ ਫੈਲਦੀਆਂ ਨੇ ਜਾਂ ਹਵਾ ਰਾਹੀਂ ਫੈਲਦੀਆਂ ਨੇ, ਉਹਨਾਂ 'ਚ ਜਿਹੜਾ ਮਾਸਕ ਹੈ ਉਹ ਬਹੁਤ ਜ਼ਿਆਦਾ ਹੈਲਪਫੁਲ ਹੈ ਉਹਨਾਂ ਨੂੰ।
ਕੇਂਦਰ ਸਰਕਾਰ ਵੱਲੋਂ ਕਰੋਨਾ ਦੇ ਨਵੇਂ ਰੂਪ ਨੂੰ ਲੈ ਕੇ ਪੰਜਾਬ ਨੂੰ ਇੱਕ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਚੇਤਾਵਨੀ ਦਿੱਤੀ ਹੈ ਔਰ ਪੰਜਾਬ ਦੇ ਵਿੱਚ ਕਈ ਹਸਪਤਾਲਾਂ ਦੇ ਵਿੱਚ, ਸਰਕਾਰੀ ਹਸਪਤਾਲਾਂ ਦੇ ਵਿੱਚ ਕਿਹੋ ਜਿਹੇ ਇੰਤਜ਼ਾਮ ਕੀਤੇ ਗਏ ਨੇ, ਪਰ ਲੁਧਿਆਣਾ ਦੀ ਅਸੀਂ ਗੱਲ ਕਰੀਏ ਤਾਂ ਲੁਧਿਆਣਾ ਦੇ ਵਿੱਚ ਕਿਹੋ ਜਿਹੇ ਇੰਤਜ਼ਾਮ ਨੇ? ਮੇਰੇ ਨਾਲ ਸਿਵਲ ਸਰਜਨ ਨੇ ਲੁਧਿਆਣਾ ਦੇ ਜਸਵੀਰ ਸਿੰਘ ਔਲਖ। ਸਰ, ਜਿਸ ਤਰ੍ਹਾਂ ਦੇ ਨਾਲ ਇਹ ਕਰੋਨਾ ਦੇ ਨਵੇਂ ਰੂਪ ਨੂੰ ਲੈ ਕੇ ਇੱਕ ਅਲਰਟ ਜਾਰੀ ਕੀਤਾ ਗਿਆ ਕੇਂਦਰ ਸਰਕਾਰ ਵੱਲੋਂ, ਚੰਡੀਗੜ੍ਹ ਦੇ ਵਿੱਚ ਤਾਂ ਮਾਸਕ ਪਾਣਾ ਜ਼ਰੂਰੀ ਕਰ ਦਿੱਤਾ ਗਿਆ, ਲੁਧਿਆਣੇ ਦੇ ਕਿਹੋ ਜਿਹੇ ਹਾਲਾਤ ਨੇ? ਲੁਧਿਆਣਾ ਦੇ ਵਿੱਚ ਤੁਸੀਂ ਕੀ ਆਦੇਸ਼ ਜਾਰੀ ਕੀਤੇ ਨੇ? ਸਿਵਲ ਹਸਪਤਾਲ ਦੇ ਵਿੱਚ ਕਿਹੋ ਜਿਹੇ ਪ੍ਰਬੰਧ ਹੋਣੇ ਚਾਹੀਦੇ ਨੇ? ਲੋਕਾਂ ਨੂੰ, ਲੁਧਿਆਣਾ ਦੀ ਜਨਤਾ ਨੂੰ ਕੋਈ ਐਡਵਾਈਜ਼ਰੀ ਜਾਰੀ ਕੀਤੀ ਹੈ, ਆਦੇਸ਼ ਜਾਰੀ ਕੀਤੇ ਨੇ ਕਿ ਤੁਸੀਂ ਮਾਸਕ ਪਾਓ?
ਹਾਂ, ਜਿੱਥੋਂ ਤੱਕ ਜਿਹੜੇ ਕੋਵਿਡ ਦੇ ਨਵੇਂ ਵੇਰੀਐਂਟ ਦਾ ਸਵਾਲ ਹੈ, ਉਹ ਹਾਲ ਤੱਕ ਗੋਆ ਦੇ ਵਿੱਚ ਦੋ ਕੇਸ ਤੇ ਕੇਰਲਾ ਦੇ ਵਿੱਚ ਇੱਕ ਕੇਸ ਜਿਹੜਾ ਹੈ ਉਹ ਰਿਪੋਰਟ ਹੋਇਆ, ਪਰ ਉਹਦੇ ਵਿੱਚ ਗਵਰਨਮੈਂਟ ਆਫ ਇੰਡੀਆ ਵੀ ਤੇ ਗਵਰਨਮੈਂਟ ਆਫ ਪੰਜਾਬ ਵੀ ਕਾਫੀ ਇਹਦੇ 'ਚ ਚੁਕੰਨੇ ਹੋਏ ਨੇ ਤੇ ਸਾਨੂੰ ਮਤਲਬ ਕਿ ਸਾਡੇ ਜਿਹੜੇ ਮਾਨਯੋਗ ਹੈਲਥ ਮਿਨਿਸਟਰ ਨੇ ਡਾਕਟਰ ਬਲਬੀਰ ਸਿੰਘ ਜੀ, ਉਹਨਾਂ ਵੱਲੋਂ ਇੱਕ ਸਪੈਸ਼ਲ ਮੀਟਿੰਗ ਸਿਰਫ ਤੇ ਸਿਰਫ ਇਸੇ ਮੁੱਦੇ ਤੇ ਸਾਰੇ ਸਿਵਲ ਸਰਜਨ ਸਾਹਿਬਾਨ ਦੀ ਤੇ ਜਿਹੜੇ ਚੰਡੀਗੜ੍ਹ ਸਾਡੇ ਹੈੱਡਕੁਆਟਰ ਤੇ ਸਾਡੇ ਸੀਨੀਅਰ ਆਫੀਸਰ ਸਾਹਿਬਾਨ ਨੇ, ਉਹਨਾਂ ਨਾਲ ਮੀਟਿੰਗ ਕੀਤੀ ਗਈ ਹੈ। ਉਹਨਾਂ ਨੇ ਸਾਰਿਆਂ ਨੇ ਸਾਨੂੰ ਨਾ ਕਿ ਪੁਖਤਾ ਪ੍ਰਬੰਧ ਕਰਨ ਲਈ ਬਲਕਿ ਚੁਕੰਨੇ ਰਹਿਣ ਲਈ ਵੀ ਹਦਾਇਤ ਕੀਤੀ ਹੈ।
ਅੱਛਾ, ਸਿਵਲ ਹਸਪਤਾਲ ਦੇ ਵਿੱਚ ਕੋਈ ਵੱਖ ਵਾਰਡ ਬਣਾਇਆ? ਕਿਉਂਕਿ ਜਦੋਂ ਵੀ ਚਾਹੇ ਉਹ ਗਰਮੀਆਂ ਦੇ ਵਿੱਚ ਡੇਂਗੂ ਦੀ ਗੱਲ ਕਰੀਏ, ਚਾਹੇ ਉਹ ਕਰੋਨਾ ਵਾਇਰਸ ਦੀ ਪਿਛਲੇ ਸਾਲਾਂ ਦੇ ਵਿੱਚ ਜਦੋਂ ਵਧਿਆ ਸੀ ਤੇ ਉਦੋਂ ਇੱਕ ਵਾਰਡ ਬਣਾ ਦਿੱਤਾ ਗਿਆ ਸੀ, ਕੋਈ ਇਸ ਇਸ ਤਰ੍ਹਾਂ ਦੇ ਪ੍ਰਬੰਧ ਕੀਤੇ ਨੇ? ਕੋਈ ਬੈੱਡ ਲਗਾ ਕੇ ਕੋਈ ਇੰਤਜ਼ਾਮ ਕੀਤੇ ਹੋਣ?
ਬਿਲਕੁਲ, ਸਾਡੀ ਬਿਲਕੁਲ ਤਿਆਰੀ ਹੈ। ਆਈਸੋਲੇਸ਼ਨ ਵਾਰਡ ਉੱਥੇ ਆਲਰੇਡੀ ਬਣਿਆ ਹੋਇਆ ਸਿਵਲ ਹਸਪਤਾਲ ਲੁਧਿਆਣਾ ਦੇ ਵਿੱਚ। ਬਾਕੀ ਅਸੀਂ ਸਾਰੇ ਐਸਐਮਓ ਸਾਹਿਬਾਨ ਨੂੰ ਵੀ ਇਹ ਗੱਲ ਕਹੀ ਹੈ ਕਿ ਉਹ ਚੁਕੰਨੇ ਰਹਿਣ ਤੇ ਨਾਲ ਸਾਡੀ ਜਨਤਾ ਨੂੰ ਵੀ ਅਪੀਲ ਹੈ ਕਿ ਜਿਹੜੀ ਇਹ ਕਰੋਨਾ ਦੀ ਬਿਮਾਰੀ ਹੈ, ਇਹ ਤੋਂ ਜ਼ਿਆਦਾ ਪੈਨਿਕ ਹੋਣ ਦੀ ਜਾਂ ਇਹ ਤੋਂ ਡਰਨ ਦੀ, ਘਬਰਾਉਣ ਦੀ ਲੋੜ ਨਹੀਂ ਹੈ। ਜੇ ਅਸੀਂ ਨਾਰਮਲ ਜਿਹੜੇ ਸਾਡੇ ਪ੍ਰੀਵੈਂਟਿਵ ਜਾਂ ਜਿਹੜੇ ਬਚਾਅ ਵਾਲੇ ਤਰੀਕੇ ਨੂੰ ਅਡਾਪਟ ਕਰਾਂਗੇ ਤਾਂ ਅਸੀਂ ਇਹ ਤੋਂ ਬਚੇ ਰਹਾਂਗੇ। ਤੇ ਖਾਸ ਕਰਕੇ ਹੁਣ ਸਾਡੀ ਬਹੁਤ ਵੱਡੀ ਜਿਹੜਾ ਪਾਪੂਲੇਸ਼ਨ ਦਾ ਹਿੱਸਾ ਹੈ, ਤਕਰੀਬਨ ਪਚਾਨਵੇਂ ਪਰਸੈਂਟ ਤੋਂ ਉੱਪਰ ਜਿਹੜੀ ਸਾਡੀ ਵੈਕਸੀਨੇਸ਼ਨ ਹੋ ਚੁੱਕੀ ਹੈ ਕੋਵਿਡ ਦੀ, ਤੇ ਜਿਨ੍ਹਾਂ ਨੂੰ ਕੋਵਿਡ ਦੀ ਵੈਕਸੀਨੇਸ਼ਨ ਹੋਈ ਹੈ ਉਹਨਾਂ 'ਚ ਜਿਵੇਂ ਪਹਿਲਾਂ ਸਟੱਡੀ ਆਈ ਹੈ ਜਾਂ ਨੋਟ ਕੀਤਾ ਗਿਆ ਕਿ ਜੇ ਕੋਵਿਡ ਹੋ ਵੀ ਜਾਵੇ, ਚਾਹੇ ਨਵਾਂ ਕੋਈ ਵੇਰੀਐਂਟ ਹੀ ਹੈ, ਤਾਂ ਉਹਦੇ 'ਚ ਮਤਲਬ ਕਿ ਉਹਦੀ ਮੋਰਟੈਲਿਟੀ ਹੋਣ ਦੀ, ਉਹਦੇ 'ਚ ਮੌਤ ਦੀ ਜਾਂ ਕੰਪਲਿਕੇਸ਼ਨ ਦੀ ਦਰ ਬਹੁਤ ਘਟਦੀ ਹੈ।
ਡਾਕਟਰ ਔਲਖ, ਇਹ ਨਵਾਂ ਵੇਰੀਐਂਟ, ਇਹ ਨਵਾਂ ਰੂਪ ਕਰੋਨਾ ਦਾ, ਇਹ ਕਿਹੋ ਜਿਹਾ ਹੈ? ਕਿੱਦਾਂ ਪਹਿਚਾਣ ਕਰਨ ਲੋਕ? ਕਿਉਂਕਿ ਕਰੋਨਾ ਦੇ ਵਾਸਤੇ ਤਾਂ ਅਸੀਂ ਲਗਾਤਾਰ ਅਪੀਲਾਂ ਉਦੋਂ ਕਰਦੇ ਰਹੇ ਸੀ, ਪੰਫਲੇਟ ਵੀ ਛਪਾਈ ਸੀ ਪ੍ਰਸ਼ਾਸਨ ਵੱਲੋਂ, ਪਰ ਇਹਦੇ ਵਿੱਚ ਕਿਹੋ ਜਿਹੀ ਲੱਛਣ ਪਾਏ ਜਾਂਦੇ?
ਜਿੱਥੋਂ ਤੱਕ ਨਵਾਂ ਵੇਰੀਐਂਟ ਹੈ, ਉਹ ਆਪਾਂ ਜੇ ਕਹੀਏ ਵੀ ਆਮ ਪਬਲਿਕ ਇਹ ਤੋਂ ਆਇਡੈਂਟੀਫਾਈ ਕਰ ਲੂ ਵੀ ਇਹ ਵੇਰੀਐਂਟ ਉਹੀ ਹੈ, ਉਸ ਤਰ੍ਹਾਂ ਨਹੀਂ ਹੋ ਸਕਦਾ। ਜਿਹੜੇ ਇਹਨਾਂ ਦੇ ਸਿੰਪਟਮ ਨੇ, ਉਹ ਤਕਰੀਬਨ ਜਿਹੜੇ ਕੋਰੋਨਾ ਦੇ ਪਹਿਲਾਂ ਵਾਇਰਸ ਦੇ ਸੀਗੇ, ਬੁਖਾਰ ਹੋਣਾ, ਖਾਂਸੀ ਹੋਣੀ, ਸਾਹ ਦਾ ਫੁੱਲਣਾ, ਇਸ ਤਰ੍ਹਾਂ ਦੀਆਂ ਜਿਹੜੀਆਂ ਅਲਾਮਤਾਂ ਨੇ, ਜੇ ਕੋਈ ਵੀ ਇਹੋ ਜਿਹੀ ਆਉਂਦੀ ਹੈ ਤਾਂ ਉਹ ਇਮੀਡੀਏਟਲੀ ਸਾਡੇ ਡਾਕਟਰ ਸਾਹਿਬਾਨ ਨੂੰ ਜਾਂ ਜਿਹੜੀਆਂ ਸਾਡੀਆਂ ਸਿਹਤ ਸੰਸਥਾਵਾਂ ਨੇ ਉਹਨਾਂ ਨੂੰ ਉਹ ਕਰਨ। ਜੇ ਸਾਨੂੰ ਇਸ ਤੇ ਕੋਈ ਸ਼ੱਕ ਪਊਗਾ ਤਾਂ ਉਹਦਾ ਬਕਾਇਦਾ ਸੈਂਪਲਿੰਗ ਲੈ ਕੇ ਉਹਦਾ ਟੈਸਟ ਕਰਵਾਇਆ ਜਾਊਗਾ।
ਅੱਛਾ, ਲੁਧਿਆਣੇ ਦੀ ਜਨਤਾ ਦੇਖ ਰਹੀ ਹੈ ਤੁਹਾਨੂੰ, ਸੁਣ ਵੀ ਰਹੀ ਹੋਵੇਗੀ, ਔਰ ਮਾਸਕ ਪਾਣ, ਦੂਰੀਆਂ ਉਸੇ ਤਰ੍ਹਾਂ ਬਣਾ ਕੇ ਰੱਖਣ।
ਬਿਲਕੁਲ, ਇਸ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ ਹੁੰਦੀਆਂ ਨੇ, ਜਿਹੜੀਆਂ ਸਾਹ ਨਾਲੀ ਰਾਹੀਂ ਫੈਲਦੀਆਂ ਨੇ ਜਾਂ ਹਵਾ ਰਾਹੀਂ ਫੈਲਦੀਆਂ ਨੇ, ਉਹਨਾਂ 'ਚ ਜਿਹੜਾ ਮਾਸਕ ਹੈ ਉਹ ਬਹੁਤ ਜ਼ਿਆਦਾ ਹੈਲਪਫੁਲ ਹੈ ਉਹਨਾਂ ਨੂੰ ਰੋਕਣ ਲਈ। ਮੇਰੀ ਜਨਤਾ ਨੂੰ ਅਪੀਲ ਹੈ। ਤੇ ਸਭ ਤੋਂ ਵੱਡੀ ਗੱਲ, ਜਦੋਂ ਅਸੀਂ ਦੋ ਹਜ਼ਾਰ ਵੀਹ ਤੇ ਦੋ ਹਜ਼ਾਰ ਇੱਕੀ ਦੇ ਕੋਵਿਡ ਦੀ ਸਟੱਡੀ ਕਰਦੇ ਹਾਂ, ਉਹਨੂੰ ਐਨਾਲਾਈਜ਼ ਕਰਦੇ ਹਾਂ, ਤਾਂ ਅਸੀਂ ਇੱਕ ਇਹ ਕਲੀਅਰ ਸਾਡੇ ਕੋਲੇ ਡਾਟਾ ਆਉਂਦਾ ਹੈ ਕਿ ਉਹਨਾਂ ਮਰੀਜ਼ਾਂ 'ਚ, ਪਬਲਿਕ ਦੇ ਉਸ ਸੈਕਸ਼ਨ ਦੇ ਵਿੱਚ, ਉਸ ਵਰਗ ਦੇ ਵਿੱਚ ਮੌਤਾਂ ਜ਼ਿਆਦਾ ਹੋਈਆਂ ਨੇ ਜਿਹੜੇ ਕਿਸੇ ਨੂੰ ਹਾਈਪਰਟੈਂਸ਼ਨ ਸੀ, ਬਲੱਡ ਪ੍ਰੈਸ਼ਰ ਸੀ, ਮੋਟਾਪਾ ਸੀ, ਕੈਂਸਰ ਸੀ, ਜਾਂ ਕੋਈ ਕਿਡਨੀ ਡਿਜ਼ੀਜ਼ ਸੀ, ਜਾਂ ਕੋਈ ਕੈਂਸਰ ਦੀ ਕੋਈ ਇਸ ਤਰ੍ਹਾਂ ਦੀ ਦਵਾਈ ਲੈਂਦਾ ਸੀ ਜਿਹਦੇ ਨਾਲ ਇਮਿਊਨਿਟੀ ਸਪਰੈਸ ਹੋ ਜਾਂਦੀ ਹੈ। ਤਾਂ ਸਾਨੂੰ ਖਾਸ ਕਰਕੇ ਜਿਹੜੇ ਇਸ ਤਰ੍ਹਾਂ ਦੇ ਮਰੀਜ਼ਾਂ, ਜਿਹੜੇ ਕੈਟਾਗਰੀ ਹੈ ਪਬਲਿਕ ਦੀ, ਉਹਨਾਂ ਨੂੰ ਇਹਦੇ ਬਾਰੇ ਖਾਸ ਧਿਆਨ ਦੀ ਦੇਣ ਦੀ ਲੋੜ ਹੈ। ਤੇ ਦੂਸਰੀ ਗੱਲ, ਜਿਹੜਾ ਹੈਲਦੀ ਲਾਈਫ ਸਟਾਈਲ ਹੈ ਉਹਨੂੰ ਅਡਾਪਟ ਕਰਨ ਦੀ ਲੋੜ ਹੈ, ਕਿਉਂਕਿ ਜੇ ਅਸੀਂ ਸਿਹਤਮੰਦ ਰਹਾਂਗੇ, ਸਾਡੀ ਇਮਿਊਨਿਟੀ ਸਿਹਤਮੰਦ ਰਹੂਗੀ, ਤਾਂ ਵਾਇਰਸ ਦੀ ਕੋਈ ਇਸ ਤਰ੍ਹਾਂ ਦੀ ਹੈ ਨਹੀਂ ਕਿ ਵਾਇਰਸ ਸਾਡਾ ਨੁਕਸਾਨ ਕਰ ਸਕੂਗਾ।
ਅੱਛਾ ਡਾਕਟਰ ਔਲਖ, ਥੋੜੇ ਸ਼ਬਦਾਂ ਦੇ ਵਿੱਚ ਤੁਸੀਂ ਲੁਧਿਆਣਾ ਵਾਸੀਆਂ ਨੂੰ ਕੰਪਲਸਰੀ ਮਾਸਕ ਪਾਉਣ ਨੂੰ ਕਹਿੰਦੇ ਹੋ ਨਾ ਕਿ ਜਿਹੜੇ ਪ੍ਰਾਈਵੇਟ ਹਸਪਤਾਲ ਹੈ, ਸਰਕਾਰੀ ਹਸਪਤਾਲ ਹੈ, ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਮਾਸਕ ਪਾ ਕੇ ਰੱਖਣ?
ਹਾਂ, ਇਹਦੇ 'ਚ ਜ਼ਰੂਰੀ ਹੈ ਕਿ ਆਪਾਂ ਥੋੜਾ ਜਿਹਾ ਬਚਾਅ ਰੱਖ ਲਈਏ ਤੇ ਥੋੜਾ ਜਿਵੇਂ ਸੋਸ਼ਲ ਡਿਸਟੈਂਸਿੰਗ ਹੈ, ਭੀੜ ਭੜੱਕੇ ਵਾਲੀਆਂ ਥਾਵਾਂ ਤੋਂ ਹਾਲ ਦੀ ਘੜੀ ਆਪਾਂ ਨੂੰ ਮਤਲਬ ਕਿ ਵੀ ਇਹਦਾ ਬਚਾਅ ਕਰਨਾ ਚਾਹੀਦਾ, ਉੱਥੇ ਜਿਹੜਾ ਹੈ ਜਾਣਾ ਘੱਟ ਚਾਹੀਦਾ। ਵੈਸੇ ਨਹੀਂ, ਹਾਲ ਦੀ ਘੜੀ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਐਡਵਾਈਜ਼ਰੀ ਨਹੀਂ ਆਈ ਕਿ ਕੰਪਲਸਰੀ ਹੈ।
ਜ਼ਰੂਰੀ ਹੈ ਮਾਸਕ ਪਾਉਣਾ? ਸੋ ਅਸੀਂ ਵੀ ਇਹੀ ਆਖਦੇ ਆ, ਕਿਉਂਕਿ ਅਗਰ ਸਿਹਤ ਵਿਭਾਗ ਆਖ ਰਿਹਾ, ਕਿਉਂਕਿ ਡਾਕਟਰ ਜਸਬੀਰ ਸਿੰਘ ਔਲਖ ਜਿਹੜੇ ਲੁਧਿਆਣਾ ਦੇ ਸਿਵਲ ਸਰਜਨ ਹੈ, ਉਹਨਾਂ ਦਾ ਕਹਿਣਾ ਕਿ ਮਾਸਕ ਪਾ ਕੇ ਰੱਖੋ, ਦੂਰੀਆਂ ਬਣਾ ਕੇ ਰੱਖੋ। ਜਿਹੜਾ ਇਹ ਕਰੋਨਾ ਦਾ ਨਵਾਂ ਵੇਰੀਅੰਟ ਹੈ, ਨਵਾਂ ਰੂਪ ਹੈ, ਉਹ ਇੱਕ ਦੂਜੇ ਦੇ ਨਾਲ ਜਿਹੜਾ ਹੈ ਟੱਚ ਦੇ ਵਿੱਚ ਹੀ ਹੁੰਦਾ, ਜਿਸ ਜਿਸ ਤਰ੍ਹਾਂ ਦੇ ਨਾਲ ਕਰੋਨਾ ਹੈ। ਔਰ ਪੂਰੀ ਤਰ੍ਹਾਂ ਪ੍ਰਬੰਧ ਕੀਤੇ ਨੇ, ਹਸਪਤਾਲ ਦੇ ਵਿੱਚ ਇੱਕ ਆਈਸੋਲੇਸ਼ਨ ਵਾਰਡ ਬਣਾਇਆ ਗਿਆ। ਸੋ ਸਾਰੇ ਆਪਣਾ ਖਿਆਲ ਰੱਖੋ। ਕੈਮਰਾਮੈਨ ਗੁਰਦੇਵ ਦੇ ਨਾਲ ਨਵੀਨ ਸ਼ਰਮਾ, PTC News, ਲੁਧਿਆਣਾ।